ਸੌਦਾ ਸਾਧ ਗੁਰਮੀਤ ਰਾਮ ਰਹੀਮ ਪੈਰੋਲ ਤੇ ਬਾਹਰ ਆ ਚੁੱਕਿਆ ਹੈ ਔਰ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਜਿੱਥੇ ਸਿੱਖ ਬੁੱਧੀਜੀਵੀ ਇਤਰਾਜ਼ ਕਰ ਰਹੇ ਨੇ, ਵਿਵਾਦ ਕਰ ਰਹੇ ਨੇ, ਉੱਥੇ ਹੀ ਨਾਲੋਂ ਨਾਲ ਸਿਆਸਤਦਾਨ ਵੀ ਜਿਹੜੇ ਨੇ ਇਸ ਉੱਤੇ ਪ੍ਰੋਐਕਟਿਵ ਨਜ਼ਰ ਆ ਰਹੇ ਆ। ਸੁਖਜਿੰਦਰ ਰੰਧਾਵਾ, ਜਿਵੇਂ ਕਿ ਪਹਿਲਾਂ ਵੀ ਵਿਚਾਰਿਆ ਜਾ ਚੁੱਕਿਆ ਕਿ ਸੁਖਜਿੰਦਰ ਰੰਧਾਵਾ ਲਗਾਤਾਰ ਮਸਲਿਆਂ ਦਾ ਹਿੱਸਾ ਬਣਦੇ ਪਏ ਨੇ। ਲੰਘੇ ਦੋ ਦਿਨਾਂ ਦੇ ਲਗਾਤਾਰ ਸੁਖਜਿੰਦਰ ਰੰਧਾਵਾ ਨੂੰ ਲੈ ਕੇ ਚਰਚਾਵਾਂ ਜਾਰੀ ਨੇ, ਕਿਵੇਂ ਡੀਸੀ ਆਫਿਸ ਦੇ ਵਿੱਚ ਸੁਖਜਿੰਦਰ ਰੰਧਾਵਾ ਗਰਜੇ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਕੁਝ ਪ੍ਰੈਸ ਕਾਨਫਰੰਸਸ ਚਰਚਾਵਾਂ ਦਾ ਵਿਸ਼ਾ ਬਣਦੀਆਂ ਪਈਆਂ ਨੇ। ਔਰ ਸੌਦਾ ਸਾਧ ਮਾਮਲੇ ਵਿੱਚ ਵੀ ਸੁਖਜਿੰਦਰ ਰੰਧਾਵਾ ਨੇ ਨਿਸ਼ਾਨੇ ਸਾਧੇ ਨੇ। ਨਿਸ਼ਾਨੇ ਜਿੱਥੇ ਸੌਦਾ ਸਾਧ ਉੱਤੇ ਸਾਧੇ ਨੇ, ਸੁਨਾਰੀਆ ਜੇਲ੍ਹ ਉੱਤੇ, ਪ੍ਰਸ਼ਾਸਨ ਦੇ ਉੱਤੇ ਸਾਂਝੇ ਸਾਧੇ ਨੇ, ਬੀਜੇਪੀ ਉੱਤੇ ਸਾਧੇ ਹੋ ਹੋ ਸਕਦੇ ਨੇ, ਉੱਥੇ ਹੀ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਪੰਜਾਬ ਸਰਕਾਰ ਉੱਤੇ ਵੀ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ। ਕਹਿੰਦੇ ਕਿ ਜਦੋਂ ਉਹ ਜੇਲ੍ਹ ਮੰਤਰੀ ਸੀ ਉਦੋਂ ਸੌਦਾ ਸਾਧ ਦੇ ਖਿਲਾਫ ਇੰਟਰੋਗੇਸ਼ਨਾਂ ਬਿਠਾਈਆਂ ਗਈਆਂ, ਪਰ ਹੁਣ ਕੁਝ ਵੀ ਨਹੀਂ ਕੀਤਾ ਜਾ ਰਿਹਾ, ਸੁਪਰੀਮ ਕੋਰਟ ਦਾ ਰੁਖ ਹੀ ਨਹੀਂ ਕੀਤਾ ਜਾ ਰਿਹਾ। ਕਹਿੰਦੇ ਕਿ ਜਿਹੜੇ ਮਾਮਲੇ ਟਰਾਂਸਫਰ ਕਰ ਦਿੱਤੇ ਗਏ ਦਿੱਲੀ, ਉਹ ਮਾਮਲੇ ਪੰਜਾਬ ਦੇ ਵਿੱਚ ਹੀ ਨਜਿੱਠੇ ਜਾ ਸਕਦੇ ਸੀ। ਪੰਜਾਬ ਨਾਲ ਜੁੜੇ ਹੋਏ ਮਾਮਲੇ ਸੀ, ਫਰੀਦਕੋਟ ਨਾਲ ਜੁੜੇ ਹੋਏ ਮਾਮਲੇ ਸੀ, ਉਹ ਮਾਮਲੇ ਸਾਰੇ ਜਦੋਂ ਦਿੱਲੀ ਟਰਾਂਸਫਰ ਹੋ ਗਏ ਤਾਂ ਵੀ ਸਰਕਾਰ ਕਿਉਂ ਨਹੀਂ ਕੁਝ ਬੋਲੀ? ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਪੰਜਾਬ ਸਰਕਾਰ ਉੱਤੇ ਸਾਧਦੇ ਸੁਖਜਿੰਦਰ ਰੰਧਾਵਾ ਨਜ਼ਰ ਆਏ। ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਜਿਹੜੇ ਤੁਹਾਡੇ ਇੱਥੋਂ ਦੇ ਮੰਤਰੀ ਬਹੁਤ ਇੰਟੈਲੀਜੈਂਟ, ਬੜਾ ਪੜ੍ਹਿਆ ਲਿਖਿਆ ਮੰਤਰੀ ਆ, ਮੇਰੇ ਖਿਆਲ 'ਚ ਉਹ ਮੇਰੇ ਨਾਲੋਂ ਤੁਹਾਨੂੰ ਵਧੀਆ ਜਵਾਬ ਦੇ ਸਕਦਾ। ਤੁਹਾਨੂੰ ਯਾਰ ਉਹ ਸਾਰਾ ਦਿਨ ਪਤੀਲਿਆਂ 'ਚ ਕੜਛੀ ਮਾਰਦਾ, ਕੀ ਗੱਲ ਉਹ ਰਾਮ ਰਹੀਮ ਤੇ ਕੜਛੀ ਨਹੀਂ ਮਾਰੂ? ਉਹਨੂੰ ਉਹਨੂੰ ਦੱਸਣਾ ਨਹੀਂ ਚਾਹੀਦਾ ਕਿ ਰਾਮ ਰਹੀਮ ਦੀ ਕਿਉਂ ਨਹੀਂ ਪੰਜਾਬ ਗਵਰਨਮੈਂਟ ਜਾਂਦੀ ਹਾਈ ਕੋਰਟ 'ਚ? ਤੁਹਾਡੇ ਟਾਈਮ ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੇ ਕੋਲ ਭਾਵੇਂ ਤਿੰਨ ਮਹੀਨੇ ਰਿਹਾ, ਮੈਂ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਲੈ ਲਈ ਸੀ। ਬੇਸ਼ੱਕ ਹਾਈ ਕੋਰਟ ਨੇ ਸਾਨੂੰ ਨਹੀਂ ਪਰਮਿਸ਼ਨ ਦਿੱਤੀ, ਪਰ ਅਸੀਂ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਲੈ ਕੇ ਜੇਲ੍ਹ ਦੇ ਵਿੱਚ ਉਹਦੀ ਇੰਟਰੋਗੇਸ਼ਨ ਕਰਨ ਗਏ ਤੇ ਪੰਜਾਬ ਕੋਰਟ ਨੇ ਕਿਉਂ ਨਹੀਂ ਉਹਦੇ ਤੇ ਸਟੈਂਡ ਲਿਆ? ਕਿਉਂ ਨਹੀਂ ਅਪੋਜ਼ ਕਰ ਰਹੀ ਜਾ ਕੇ ਹਾਈ ਕੋਰਟ 'ਚ? ਕਿਉਂ ਨਹੀਂ ਸੁਪਰੀਮ ਕੋਰਟ 'ਚ ਜਾ ਰਹੀ? ਇਹ ਜਿਹੜੀ ਪਰੋਲ ਹੁੰਦੀ ਆ, ਪਰੋਲ ਤੁਹਾਡੀ ਇਹ ਦੂਜੇ ਦਿਨ ਨਹੀਂ ਮਿਲਦੀ, ਫਰਲੋ ਦੂਜੇ ਦਿਨ ਨਹੀਂ ਮਿਲਦੀ, ਇਹ ਇਹ ਚਾਰ ਚਾਰ ਪੰਜ ਪੰਜ ਮਹੀਨੇ ਦੀ ਨਹੀਂ ਹੁੰਦੀ, ਦੋ ਮਹੀਨੇ ਢਾਈ ਮਹੀਨੇ ਤੋਂ ਵੱਧ ਪਰੋਲ ਤੇ ਛੁੱਟੀਆਂ ਨਹੀਂ ਮਿਲ ਸਕਦੀਆਂ। ਇਹ ਹਰਿਆਣਾ ਗੌਰਮੈਂਟ ਵੋਟਾਂ ਲੈਣ ਲਈ ਕਰੇ, ਹਰਿਆਣਾ ਗੌਰਮੈਂਟ ਟਿੱਲ ਲਾ ਲੇ, ਇਸ ਰਾਮ ਰਹੀਮ ਨੂੰ ਐਕਸਪੋਜ਼ ਹੋ ਗਿਆ, ਇਹਨੂੰ ਵੋਟ ਕੋਈ ਨਹੀਂ ਪਾਏਗਾ। ਇੱਥੇ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸ ਦੇਣੀ ਚਾਹੁੰਦਾ, ਮੈਂ ਰਾਜਸਥਾਨ 'ਚ ਇਲੈਕਸ਼ਨ ਕਰਵਾ ਕੇ ਆਇਆ, ਗੰਗਾ ਨਗਰ 'ਚ ਇਹਨਾਂ ਦਾ ਮੇਨ ਇਹਨਾਂ ਦਾ ਡੇਰਾ ਗੰਗਾ ਨਗਰ ਤੇ ਹਨੂੰਮਾਨਗੜ੍ਹ 'ਚ ਸਾਡੀਆਂ ਗਿਆਰਾਂ ਸੀਟਾਂ ਸੀਗੀਆਂ, ਅਸੀਂ ਗਿਆਰਾਂ 'ਚੋਂ ਨੌ ਜਿੱਤ ਕੇ ਆਏ ਹਾਂ। ਦੋ ਸੀਟਾਂ ਕਾਂਗਰਸ ਨੇ ਆਪਣੀ ਗਲਤੀ ਨਾਲ ਜਿਹੜੀ ਗੰਗਾ ਨਗਰ ਸੀ ਉਹ ਅਸੀਂ ਜਿਸ ਬੰਦੇ ਨੂੰ ਦੇਣਾ ਚਾਹੁੰਦੇ ਸੀ ਉਹਨੂੰ ਨਹੀਂ ਦੇ ਕੇ, ਕਿਉਂਕਿ ਮੈਂ ਉਹਦਾ ਨਾਂ ਹੀ ਲੈ ਲੈਂਦਾ, ਬੜਾ ਵੱਡਾ ਉਹ ਸੀਗਾ ਸੈਂਡ ਦਾ ਕੰਟਰੈਕਟਰ ਸੀ, ਉਹ ਮੈਂ ਆਪਣੇ ਤੇ ਨਹੀਂ ਸੀ ਲੈਣਾ ਚਾਹੁੰਦਾ ਕਿ ਬੜੇ ਵੱਡੇ ਸੈਂਡ ਕੰਟਰੈਕਟਰ ਨੂੰ ਦੇ ਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਕਿਤੇ ਸਮਾਨ ਹੀ ਨਾ ਲੈ ਗਿਆ ਹੋਏ। ਮੈਂ ਕਿਹਾ ਜੀ ਮੈਂ ਨਹੀਂ ਜੀ ਇਹਨੂੰ ਦੇਣੀ, ਡਿਸਟ੍ਰਿਕਟ ਮੇਰਾ ਪ੍ਰਧਾਨ ਹੈ, ਇਹਨੂੰ ਦੇ ਦਿਓ। ਉਹ ਮੈਂ ਸੀਟ ਹਾਰਿਆ, ਮੈਂ ਮੈਂ ਮੇਰੇ ਕਰਕੇ ਉਹ ਹਾਰੇ। ਦੂਜੀ ਸੀਟ ਸੀਗੀ ਜਿਹੜਾ ਸੁਨੀਲ ਜਾਖੜ ਦਾ ਇਹ ਜੀਜਾ ਸੀ, ਉਹਦੇ 'ਚ ਕਿਹਾ ਗਿਆ ਇਹ ਪੁਰਾਣਾ ਕਾਂਗਰਸੀ ਆ। ਸਾਡਾ ਉੱਥੋਂ ਦਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਅਸ਼ੋਕ ਬਾਂਸਲ ਉਹ ਜਿੱਤ ਗਿਆ ਸੀ, ਦੋ ਸੀਟਾਂ ਹਾਰੇ, ਰਾਮ ਰਹੀਮ ਕਰਕੇ ਨਹੀਂ ਹਾਰੇ। ਅਸੀਂ ਗਿਆਰਾਂ ਦੀਆਂ ਗਿਆਰਾਂ ਸੀ।